ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਇਸ ਵੀਡੀਓ ਨੂੰ ਦੇਖਣ ਵਾਲੇ ਕਈ ਭੈਣਾਂ ਵੀਰ ਮੇਰੇ ਤੇ ਕਲਪਣਗੇ ਵੀ ਤੇ ਗਾਲਾਂ ਵੀ ਕੱਢਣਗੇ ਤੇ ਇਹ ਵੀ ਕਹਿਣਗੇ ਵੀ ਤੁਹਾਨੂੰ ਐਦਾਂ ਗੱਲਾਂ ਫੁਰਦੀਆਂ, ਸਾਡੀਆਂ ਮਜਬੂਰੀਆਂ ਨਹੀਂ ਸਮਝਦੇ। ਪਰ ਜਿਹੜਾ ਇਸ ਵੇਲੇ ਦਰਖਤ ਆ ਸੜੇ ਆ, ਆਹ ਜਿਹੜਾ ਦਰਖਤ ਸੜਿਆ ਪਿਆ, ਉਹ ਪਰਲੇ ਪਾਰ ਵੀ ਤੁਹਾਨੂੰ ਦਿਖਾਉਣੇ ਆ, ਉਸ ਤੋਂ ਪਰਲੇ ਪਾਰ ਵੀ ਤੁਹਾਨੂੰ ਦਿਖਾਉਣੇ ਆ। ਇਹ ਦਰਖਤ ਆ ਜਿਹੜੇ, ਇਹ ਡਰੋਨ ਦੇ ਨਾਲ ਨਹੀਂ ਸੜੇ। ਇਹ ਕੋਈ ਮਿਜ਼ਾਈਲ ਨਹੀਂ ਡਿੱਗੀ ਵੀ ਭਾਈ ਪਾਕਿਸਤਾਨ ਨੇ ਮਿਜ਼ਾਈਲ ਸੁੱਟੀ ਆ, ਉਹਦੇ ਕਰਕੇ ਅੱਗ ਦੇ ਭਾਂਬੜ ਪੈਦਾ ਹੋਏ ਆ ਤੇ ਫਿਰ ਉਸ ਤੋਂ ਬਾਅਦ ਇਹ ਸਾਰਾ ਕੁਝ ਸੜ ਗਿਆ। ਇਹ ਅਸਲ ਦੇ ਵਿੱਚ ਅਸੀਂ ਆਪ ਸਾੜੇ ਆ। ਪੰਜਾਬ ਦੇ ਵਿੱਚ ਜੰਗ ਦਾ ਫਿਕਰ ਸਭ ਨੂੰ ਰਿਹਾ ਵੀ ਭਾਈ ਜੰਗ ਲੱਗ ਗਈ ਆ, ਜੰਗ ਲੱਗ ਸਕਦੀ ਆ, ਅੱਗ ਦੇ ਗੋਲੇ ਆ ਰਹੇ ਆ, ਲੋਕ ਝੁਲਸ ਰਹੇ, ਸਾਨੂੰ ਇਸ ਗੱਲ ਦਾ ਦੁੱਖ ਆ, ਪਰ ਜੰਗ ਟਲ ਗਈ ਆ। ਪਰ ਜਿਹੜੀ ਆਹ ਅਸੀਂ ਅਕਲੋਂ ਊਣਿਆਂ ਨੇ ਜੰਗ ਲਾਈ ਆ, ਜਿਹੜੀ ਕੁਦਰਤ ਦੇ ਨਾਲ ਜੰਗ ਲਾਈ ਆ, ਇਹਦਾ ਆਪਾਂ ਕੀ ਹੱਲ ਕੱਢੀਏ? ਅਸੀਂ ਜਦੋਂ ਵੀ ਹਰ ਸਾਲ ਵੀਡੀਓ ਬਣਾਉਂਦੇ ਆ ਇਹੋ ਜਿਹੀ, ਉਦੋਂ ਬੜੇ ਲੋਕ ਇਹ ਗੱਲ ਕਰਦੇ, ਤੁਹਾਨੂੰ ਗੱਲਾਂ ਫੁਰਦੀਆਂ, ਤੁਸੀਂ ਮਜਬੂਰੀਆਂ ਨਹੀਂ ਸਮਝਦੇ। ਇਹਨਾਂ ਮਜਬੂਰੀਆਂ ਨੂੰ ਸਮਝਣ ਸਮਝਣ ਦੇ ਚੱਕਰ ਦੇ ਵਿੱਚ ਅਸੀਂ ਪੰਜਾਬ ਦਾ ਕਬਾੜਾ ਕਿਵੇਂ ਕੀਤਾ। ਮੈਂ ਇਕੱਲੇ ਕਿਸਾਨ ਦੀ ਗੱਲ ਨਹੀਂ ਕਰਦਾ, ਮੈਨੂੰ ਪਤਾ ਇਸ ਗੱਲ ਦਾ ਵੀ ਭੱਠਿਆਂ ਚੋਂ ਵੀ ਧੂੰਆਂ ਨਿਕਲਦਾ, ਫੈਕਟਰੀਆਂ ਚੋਂ ਵੀ ਧੂੰਆਂ ਨਿਕਲਦਾ, ਗੱਡੀਆਂ ਚੋਂ ਵੀ ਧੂੰਆਂ ਨਿਕਲਦਾ, ਬਹੁਤ ਸਾਰਾ ਕੁਝ ਹੋਰ ਹੁੰਦਾ। ਪਰ ਜਿਹਨੂੰ ਇਹ ਗੱਲ ਕਹਿੰਦੇ, ਕਹਿੰਦੇ ਨਾ ਜੀ ਦੂਜੇ ਪਾਸੇ ਧਿਆਨ ਕਰ ਲਓ। ਆਪਾਂ ਜਦੋਂ ਵੀ ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਕਣਕ ਬੀਜਣੀ ਆ, ਪਰ ਜਦੋਂ ਕਣਕ ਦੇ ਨਾੜ ਨੂੰ ਅਸੀਂ ਅੱਗ ਲਾ ਦਿੰਦੇ ਆ ਤੇ ਫਿਰ ਤਾਂ ਫਾਇਦਾ ਵੀ ਕੋਈ ਨਹੀਂ। ਜਿਹੜੇ ਆਹ ਖੇਤ ਆ, ਆਹ ਜਿਹੜਾ ਖੇਤ ਆ, ਇੱਥੋਂ ਕੁਝ ਬੀਜਣਾ ਥੋੜ੍ਹੀ ਆ। ਹੁਣ 1 ਜੂਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਤੇ ਵੀ ਝੋਨਾ ਨਹੀਂ ਲੱਗਣਾ। 1 ਜੂਨ ਤੋਂ ਪਹਿਲਾਂ ਸਭ ਨੂੰ ਪਤਾ, ਪ੍ਰਸ਼ਾਸਨ ਨੇ ਕਿਹਾ, ਸਰਕਾਰ ਨੇ ਕਿਹਾ। ਆਹ ਵਾਹਣ ਆ ਜਿਹੜਾ ਵਾਹ ਕੇ ਰੱਖ ਦਿੱਤਾ ਗਿਆ। ਜੇ ਹਾਲੇ ਇੱਕ ਮਹੀਨਾ ਇਹ ਪਿਆ ਵੀ ਰਹਿੰਦਾ ਤਾਂ ਵੀ ਕੋਈ ਸਮੱਸਿਆ ਨਹੀਂ ਸੀ, ਜੇ 25 ਦਿਨ ਹੋਰ ਵੀ ਪਿਆ ਰਹਿੰਦਾ। ਪਰ ਆਹ ਦਰਖਤਾਂ ਦਾ ਕਸੂਰ ਕੀ ਆ? ਆਹ ਦਰਖਤ ਹੁਣ ਆਪਾਂ ਸਾੜੇ, ਜਦੋਂ ਆਪਾਂ ਖੇਤਾਂ ਦੇ ਵਿੱਚ ਅੱਗ ਲਾਈ, ਇਹ ਦਰਖਤ ਸੜ ਗਿਆ, ਇਹ ਟਾਹਲੀ ਸੜ ਗਈ ਆ। ਉਧਰਲੇ ਪਾਸੇ ਵੀ ਟਾਹਲੀ ਸੜੀ ਆ, ਉਹ ਪਰਲੇ ਪਾਸੇ ਜਿਹੜਾ ਉਹ ਕਿੱਕਰ ਸੜੀ ਵੀ ਆ, ਉਧਰਲੇ ਪਾਸੇ ਵੀ ਆ। ਇਹ ਕਿਸੇ ਇੱਕ ਪਾਸੇ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਕਿਸੇ ਵੀ ਪਾਸੇ ਤੁਸੀਂ ਚਲੇ ਜਾਓ, ਤੁਹਾਨੂੰ ਅੱਗ ਦੇ ਭਾਂਬੜ ਇਸ ਤਰੀਕੇ ਨਾਲ ਮਿਲਦੇ ਆ। ਮੈਂ ਪਿਛਲੇ ਦਿਨੀਂ ਇੱਕ ਥਾਂ ਦੇ ਉੱਤੇ ਅੱਗ ਦੇ ਭਾਂਬੜ ਬਲੀ ਜਾਣ, ਉਹਦੀ ਵੀਡੀਓ ਬਣਾਉਣੀ ਚਾਹੁੰਦਾ ਸੀਗਾ ਤੇ ਬੰਦਿਆਂ ਨੇ ਮੇਰੇ ਵੱਲ ਬੜੇ ਹਰਖ ਨਾਲ ਦੇਖਿਆ ਵੀ ਤੂੰ ਕੋਈ ਬਹੁਤ ਵੱਡਾ ਗੁਨਾਹ ਕਰਨ ਆ ਗਿਆ। ਉਹ ਆਪ ਨਹੀਂ ਗੁਨਾਹ ਕਰ ਰਹੇ ਸੀ, ਮੈਂ ਗੁਨਾਹ ਕਰ ਰਿਹਾ ਸੀਗਾ ਉਹਨਾਂ ਦੀ ਨਜ਼ਰ ਦੇ ਵਿੱਚ। ਇਹ ਆ, ਜੇ ਉਹਨਾਂ ਨੂੰ ਆਪਾਂ ਕਹਾਂਗੇ ਵੀ ਭਾਈ ਆਹ ਕਾਹਤੋਂ ਕਰਦੇ, ਉਹਨਾਂ ਨੇ ਐਡਾ ਚਿੱਠਾ ਕੱਢ ਕੇ ਮੂਹਰੇ ਰੱਖ ਦੇਣਾ, ਮਜਬੂਰੀਆਂ ਹਨ, ਮਜਬੂਰੀਆਂ ਹਨ, ਮਜਬੂਰੀਆਂ ਹਨ। ਤੁਸੀਂ ਕੁਦਰਤ ਦੇ ਕਾਤਲ ਬਣ ਕੇ ਆਪਦੀਆਂ ਮਜਬੂਰੀਆਂ ਕਿਵੇਂ ਦੂਰ ਕਰ ਸਕਦੇ ਹੋ? ਗੱਲ ਇਹ ਆ, ਅਸੀਂ ਚਾਹੁੰਦੇ ਵੀ ਸਰਕਾਰਾਂ ਮਦਦ ਕਰਨ, ਅਸੀਂ ਚਾਹੁੰਦੇ ਹਾਂ ਵੀ ਭਾਈ ਹਰ ਮੰਗ ਪੂਰੀ ਹੋਵੇ, ਪਰ ਆਹ ਦਰਖਤ ਸਾੜ ਕੇ ਤਾਂ ਕੋਈ ਮੰਗ ਨਹੀਂ ਪੂਰੀ ਹੋਣੀ। ਨਾਲੇ ਜਦੋਂ ਸਾਨੂੰ ਪਤਾ ਵੀ ਭਾਈ ਇੱਕ ਮਹੀਨੇ ਤੱਕ ਅਸੀਂ ਕੋਈ ਫਸਲ ਨਹੀਂ ਬੀਜ ਸਕਦੇ, ਪਹਿਲਾਂ ਅਸੀਂ ਅੱਗ ਲਾਉਂਦੇ ਆ, ਫਿਰ ਮੁਫਤ ਦੇ ਵਿੱਚ ਬਿਜਲੀ ਹੋਣ ਕਰਕੇ, ਮੋਟਰਾਂ ਦੇ ਬਿੱਲ ਜਿਹੜੇ ਨਾ ਹੋਣ ਕਰਕੇ, ਤੇ ਫਿਰ ਆਪਾਂ ਕਹਿੰਦੇ ਧਰਤੀ ਠੰਡੀ ਕਰਨ ਦੇ ਵਾਸਤੇ ਅਸੀਂ ਛੱਪੜ ਬਣਾ ਦਿੰਦੇ ਖੇਤਾਂ ਦੇ ਵਿੱਚ। ਹਾਲੇ ਝੋਨਾ ਲੱਗਣ ਦੇ ਵਿੱਚ ਵਕਤ ਬਾਕੀ ਆ। ਆਹ ਦਰਖਤ ਦਾ ਕੀ ਕੋਈ ਕਸੂਰ ਆ? ਇਸ ਦਰਖਤ ਨੇ ਕੀ ਵਿਗਾੜਿਆ ਸੀ? ਆਪਾਂ ਤਾਂ ਅੱਗ ਲਾ ਕੇ ਤੇ ਪਿੱਠ ਘੁਮਾ ਲਈ ਤੇ ਆਹ ਦੇਖੋ ਜੀ, ਆਹ ਬਰਬਾਦੀ ਕਰਤੀ ਆ।
ਆਹ ਦਰਖਤ ਸੜੇ ਪਏ, ਪਰ ਜਦੋਂ ਨੂੰ ਇਹ 5-6 ਮਹੀਨਿਆਂ ਦੇ ਵਿੱਚ ਫੇਰ ਫੁੱਟਣਗੇ, ਉਦੋਂ ਤੱਕ ਆਪਾਂ ਪਰਾਲੀ ਨੂੰ ਅੱਗ ਲਾ ਦੇਣੀ ਆ। ਜਦੋਂ ਨੂੰ ਫੇਰ ਫੁੱਟਣਗੇ, ਉਦੋਂ ਨੂੰ ਆਪਾਂ ਨਾੜ ਨੂੰ ਅੱਗ ਲਾ ਦੇਣੀ ਆ। ਸੋ ਦੁੱਖ ਹੁੰਦਾ ਪੰਜਾਬੀਆਂ ਦੀ ਮੱਤ ਦੇ ਉੱਤੇ ਵੀ ਪੰਜਾਬੀ ਸਿਰਫ ਰੋਣਾ ਰੋਈ ਜਾਂਦੇ ਆ, ਦੂਜੇ ਨੂੰ ਸਮਝਾਈ ਜਾਂਦੇ ਆ, ਮਜਬੂਰੀਆਂ ਗਿਣਾਈ ਜਾਂਦੇ ਆ, ਪਰ ਆਪਣੇ ਫਰਜ਼ਾਂ ਨੂੰ ਨਹੀਂ ਸਮਝਦੇ। ਉਹ ਵੀ ਲੋਕ ਆ, ਬੜੇ ਚੰਗੇ ਲੋਕ ਆ ਉਹ, ਜਿਹੜੇ ਕਿ ਇਦਾਂ ਅੱਗ ਲਾਏ ਤੋਂ ਬਿਨਾਂ ਵੀ ਫਸਲਾਂ ਬੀਜਦੇ, ਉਹ ਕਿਹੜਾ ਭੁੱਖੇ ਮਰਦੇ ਆ। ਪਰ ਕਿਉਂਕਿ ਸਾਨੂੰ ਕਾਹਲ ਇੰਨੀ ਆ ਵੀ ਅਸੀਂ ਕਾਹਲੀ ਕਾਹਲੀ ਆਹ ਵੀ ਕੰਮ ਖਿੱਚ ਲਈਏ, ਆਹ ਵੀ ਕੰਮ ਖਿੱਚ ਲਈਏ, ਬਾਅਦ ਦੇ ਵਿੱਚ ਪਤਾ ਨਹੀਂ ਅਸੀਂ ਕੀ ਕਰਨਾ, ਜਿਹਦੇ ਕਰਕੇ ਇੱਕ ਸੀਖ ਲਾਈ ਤੇ ਆਪਣਾ ਕੰਮ ਖਤਮ। ਮੈਨੂੰ ਪਿਛਲੀ ਵਾਰ ਜਦੋਂ ਮੈਂ ਪਰਾਲੀ ਦੇ ਮੁੱਦੇ ਦੇ ਉੱਤੇ ਬੋਲਿਆ ਸੀ, ਉਦੋਂ ਬੜੇ ਵੀਰਾਂ ਨੇ ਇਹ ਗੱਲ ਕਹੀ ਵੀ ਤੁਹਾਨੂੰ ਤਾਂ ਭਾਈ ਐਵੇਂ ਲੱਗਦਾ, ਤੁਹਾਨੂੰ ਨਹੀਂ ਪਤਾ, ਸਰਕਾਰਾਂ ਨੂੰ ਸਵਾਲ ਕਰੋ, ਫਲਾਂ ਕਰੋ। ਹੁਣ ਜੇ ਅੱਗ ਆਪਾਂ ਲਾਈ ਆ ਤੇ ਮੈਂ ਜਾ ਕੇ ਸਰਕਾਰ ਨੂੰ ਕਹਾਂ ਜੀ ਅੱਗ ਬੜੀ ਲੱਗੀ ਆ, ਫਿਰ ਉਹ ਕਹਿਣਗੇ ਜੀ ਅੱਗ ਅਸੀਂ ਥੋੜ੍ਹੀ ਲਾਈ ਆ। ਮਤਲਬ ਇਹ ਜੀ ਕਿ ਉਹਨਾਂ ਨੂੰ ਸਵਾਲ ਕਰਨ ਵਾਲੇ ਕਿਸਾਨ ਆਗੂ ਵੀ ਸਵਾਲ ਕਰਦੇ, ਪੱਤਰਕਾਰ ਵੀ ਸਵਾਲ ਕਰਦੇ ਆ, ਕਿਸਾਨ ਜਥੇਬੰਦੀਆਂ ਵਾਲੇ ਸਵਾਲ ਕਰਦੇ ਸਾਡੇ ਵੀਰ। ਪਰ ਆਹ ਗੱਲ ਹੈ ਜੀ ਕਿ ਸਾਨੂੰ ਕੁਦਰਤ ਦੇ ਸਾਥੀ ਤਾਂ ਬਣਨਾ ਪਊਗਾ, ਜਾਂ ਫਿਰ ਆਪਾਂ ਇਹ ਗੱਲ ਕਹੀਏ ਵੀ ਅਸੀਂ ਕਿਸੇ ਗੁਰੂ 'ਚ ਯਕੀਨ ਨਹੀਂ ਰੱਖਦੇ, ਐਵੇਂ ਡਰਾਮੇਬਾਜ਼ੀ ਨਾ ਫਿਰ ਆਪਾਂ ਕਰੀਏ, ਪਖੰਡਬਾਜ਼ੀ ਕਰਦੇ ਆਪਾਂ। ਅਸੀਂ ਇਹ ਨਾ ਗੱਲ ਕਹੀਏ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਅਸੀਂ ਹਰ ਰੋਜ਼ ਗੁਰਬਾਣੀ ਪੜ੍ਹਦੇ ਹਾਂ ਤੇ ਹਰ ਰੋਜ਼ ਹੀ ਆਹ ਘਾਣ ਕਰਦੇ ਹਾਂ। ਕੋਈ ਇੱਕ ਬੰਦਾ ਜ਼ਿੰਮੇਵਾਰ ਨਹੀਂ। ਪੰਜਾਬ ਦੇ ਕਿਸੇ ਵੀ ਹਿੱਸੇ ਵਿੱਚ ਅੱਜ ਚਲੇ ਜਾਓ, ਤੁਹਾਨੂੰ ਆਹ ਦ੍ਰਿਸ਼ ਆਮ ਮਿਲਣਗੇ। ਆਹ ਤਾਂ ਚਲੋ ਮੈਂ ਤੁਹਾਨੂੰ ਤਿੰਨ ਚਾਰ ਦਰਖਤ ਦਿਖਾ ਰਿਹਾ। ਅਸੀਂ ਇਸ ਵੇਲੇ ਜਲੰਧਰ ਤੋਂ ਮੋਗੇ ਵੱਲ ਜਾ ਰਹੇ ਹਾਂ। ਯਕੀਨ ਮੰਨਿਓ, ਸੜਕ ਦੇ ਖੱਬੇ ਤੇ ਸੱਜੇ ਪਾਸੇ ਆਹ ਕੁਛ ਹੀ ਦਿਸਦਾ। ਤੁਸੀਂ ਰਾਤ ਦੇ ਵੇਲੇ ਜਾਓ, ਤੁਹਾਨੂੰ ਅੱਗ ਦੀਆਂ ਲਾਟਾਂ ਦਿਸਣਗੀਆਂ। ਤੇ ਜਦੋਂ ਤੁਸੀਂ ਵੀਡੀਓ ਬਣਾਉਣ ਲੱਗਦੇ, ਜਾਂ ਤਾਂ ਕੋਈ ਬੰਦਾ ਤੁਹਾਡੇ ਗਲ ਪੈਣ ਆ ਜਾਊਗਾ ਤੇ ਜਾਂ ਫਿਰ ਉਹ ਪਿੱਠ ਘੁਮਾ ਕੇ ਪਰੇ ਨੂੰ ਮੂੰਹ ਕਰਕੇ ਤੁਰ ਜਾਣਗੇ, ਮੂੰਹ ਬੰਨ੍ਹਿਆ ਹੁੰਦਾ ਉਹਨਾਂ ਦਾ। ਸੋ ਮਤਲਬ ਇਹ ਜੀ ਕਿ ਅਸੀਂ ਕੁਦਰਤ ਦੇ ਗੱਦਾਰ ਨਾ ਬਣੀਏ। ਮੇਰੀ ਫੈਕਟਰੀਆਂ ਵਾਲਿਆਂ ਨੂੰ ਵੀ ਬੇਨਤੀ ਆ ਵੀ ਮਰ ਤਾਂ ਤੁਸੀਂ ਵੀ ਜਾਣਾ ਹੀ ਆ, ਤੇ ਇਹਨਾਂ ਨੂੰ ਵੀ ਬੇਨਤੀ ਜਿਨ੍ਹਾਂ ਨੇ ਅੱਗ ਲਾਈ ਆ ਖੇਤਾਂ ਵਾਲਿਆਂ ਨੂੰ, ਮਰ ਆਪਾਂ ਵੀ ਜਾਣਾ ਹੀ ਆ, ਮਰ ਮੈਂ ਵੀ ਜਾਣਾ ਹੀ ਆ, ਪਰ ਆਪਾਂ ਆਪਦੀਆਂ ਜ਼ਿੰਮੇਵਾਰੀਆਂ ਤਾਂ ਕਦੇ ਨਿਭਾਇਆ ਕਰੀਏ। ਆਪਾਂ ਸਿਰਫ ਮਜਬੂਰੀਆਂ ਦਾ ਰੋਣਾ ਰੋਈ ਜਾਈਏ, ਕੀ ਕਰੀਏ, ਬਸ ਐਂ ਹੀ ਆ, ਬਚਦਾ ਕੁਛ ਨਹੀਂ ਗਾ, ਹੁੰਦਾ ਕੁਛ ਨਹੀਂ ਗਾ। ਆਪਾਂ ਸਾਰਾ ਕੁਝ ਇਸ ਵੇਲੇ ਜਾਣਦੇ ਵੀ ਆ, ਸਾਰੇ ਕੁਝ ਨੂੰ ਸਮਝਦੇ ਵੀ ਆ, ਪਰ ਆਪਾਂ ਇਹਨਾਂ ਹਾਲਾਤ ਨੂੰ ਕਦੇ ਦਿਲੀ ਤੌਰ ਦੇ ਉੱਤੇ ਸਮਝਿਆ ਨਹੀਂ। ਸੋ ਆਹ ਮੈਨੂੰ ਦ੍ਰਿਸ਼ ਦੇਖ ਕੇ ਨਿੱਜੀ ਤੌਰ ਦੇ ਉੱਤੇ ਦੁੱਖ ਹੋਇਆ ਵੀ ਭਾਈ ਪੰਜਾਬੀਆਂ ਦਾ ਇੱਕ ਹਿੱਸਾ ਜਿਹੜਾ ਕਿ ਸਿਰ ਫਸਾਉਣ ਦੇ, ਸਿੰਗ ਫਸਾਉਣ ਦੀਆਂ ਕੋਸ਼ਿਸ਼ਾਂ 'ਚ ਲੱਗਾ ਰਹਿੰਦਾ ਤੇ ਉਹ ਆਹ ਕੁਝ ਵੀ ਕਰਦੇ ਆ। ਇਸ ਵੇਲੇ ਇਹ ਸਾਡੀ ਆਪਣੀ ਪੰਜਾਬ ਦੀ ਧਰਤੀ ਆ, ਇਹ ਗੁਰੂਆਂ ਦੀ ਧਰਤੀ ਆ, ਇਹ ਉਹ ਕੁਦਰਤ ਆ ਜਿਹਦੇ ਬਾਰੇ ਗੁਰੂ ਸਾਹਿਬਾਨ ਨੇ ਕਿਹਾ, ਇਹ ਉਹ ਕੁਦਰਤ ਆ ਜਿਹਦੇ ਬਾਰੇ ਅਸੀਂ ਹਰ ਰੋਜ਼ ਗੁਣਗਾਨ ਕਰਦੇ ਆ। ਮੈਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਦੇਖਿਆ, ਉੱਥੇ ਲੋਕ ਦਰਖਤ ਨੂੰ ਆਪਦੇ ਪਿਓ ਤੋਂ ਵੱਧ ਸਮਝਦੇ ਆ, ਆਪਣੀ ਮਾਂ ਤੋਂ ਵੱਧ ਸਮਝਦੇ ਆ। ਇੱਥੇ ਮੋਢੇ ਤੇ ਕੁਹਾੜਾ ਰੱਖ ਕੇ ਤੇ ਕਹਿਣਗੇ ਗਮਲੇ ਦੇ ਵਿੱਚ ਮਨੀ ਪਲਾਂਟ ਲਾਇਆ, ਕਹਿਣਗੇ ਵੀ ਭਾਈ ਕੁਦਰਤ ਆ ਜਿਹੜੀ ਉਹਨੂੰ ਬਰਬਾਦ ਕਰ ਦਈਏ, ਤੇ ਕਹਿਣਗੇ ਜੀ ਕਾਰੋਬਾਰ 'ਚ ਵਾਧਾ ਤਾਂ ਹੋਊਗਾ ਜੇ ਮਨੀ ਪਲਾਂਟ ਲਾਉਂਦੇ ਆ, ਇਨਡੋਰ ਪਲਾਂਟ ਆ, ਆਊਟਡੋਰ ਪਲਾਂਟ ਆ ਤਾਂ ਕਰੀ ਜਾਂਦੇ ਆ, ਪਰ ਇਹਦਾ ਕਸੂਰ ਕੀ ਆ? ਮੈਂ ਫੇਰ ਇਹ ਗੱਲ ਕਹਿਣਾ, ਇਹ ਤੁਸੀਂ ਜਿਹੜੀ ਜੰਗ ਲਾਈ ਆ ਪੰਜਾਬੀਆਂ ਨੇ ਆਪ ਆਪਦੇ ਘਰ ਦੇ ਵਿੱਚ ਜਿਹੜੀ ਜੰਗ ਲਾਈ ਆ, ਇਸ ਜੰਗ ਦੇ ਨਤੀਜੇ ਦੂਜੇ ਪਾਸਿਓਂ ਲਾਈ ਹੋਈ ਜੰਗ ਨਾਲੋਂ ਵੱਧ ਨਿਕਲਣੇ ਆ ਤੇ ਨਿਕਲ ਵੀ ਰਹੇ ਆ। ਪਰ ਕਿਉਂਕਿ ਆਪਾਂ ਢੀਠ ਜਿਹੇ ਲੋਕ, ਆਪਾਂ ਮੰਨਣ ਵਾਲਿਆਂ ਦੇ ਵਿੱਚ ਨਹੀਂ ਆ, ਸਾਨੂੰ ਇਸ ਗੱਲ ਦਾ ਦੁੱਖ ਆ ਕਿ ਉਧਰਲੇ ਪਾਸਿਓਂ ਗੋਲਾ ਡਿੱਗਦਾ, ਜੰਗ ਮੁੱਕਣੀ ਚਾਹੀਦੀ, ਜੰਗ ਮੁੱਕ ਗਈ। ਸਾਨੂੰ ਇਸ ਗੱਲ ਦਾ ਦੁੱਖ ਆ ਕਿ ਡਰੋਨ ਨੇ ਕਈ ਲੋਕ ਝੁਲਸਾਏ ਆ, ਬਹੁਤ ਦੁੱਖ ਹੈ ਇਸ ਗੱਲ ਦਾ। ਸਾਡੇ ਭੈਣਾਂ ਵੀਰ ਨੇ, ਸਤਿਕਾਰਯੋਗ ਨੇ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਭਾਈ ਆਪਦੀਆਂ ਸਿਆਸਤਾਂ ਦੇ ਚੱਕਰ ਦੇ ਵਿੱਚ ਰਾਜਨੀਤਿਕ ਲੋਕ ਬੜਾ ਕੁਝ ਕਰਦੇ ਆ, ਪਰ ਜੇ ਉਧਰੋਂ ਗੋਲੇ ਡਿੱਗਦੇ ਸੀ, ਇੱਧਰ ਲਾਟਾਂ ਡਿੱਗਦੀਆਂ ਸੀ, ਇੱਧਰੋਂ ਉਧਰ ਡਿੱਗਦਾ ਸੀ, ਤਾਂ ਇੱਧਰ ਆ ਆਪਾਂ ਡੇਗੇ ਆ, ਆਹ ਆਪਾਂ ਖਤਮ ਕੀਤਾ ਸਾਰਾ ਕੁਝ। ਸੋ ਆਜੋ ਆਪਾਂ ਇਸ ਗੱਲ ਨੂੰ ਸਮਝੀਏ ਕਿ ਭਾਈ ਇਹ ਪੰਜਾਬ ਸਾਡਾ ਹੈ, ਜਾਂ ਆਪਾਂ ਕਹੀਏ ਪੰਜਾਬ ਪੰਜੂਬ ਕੋਈ ਸਾਡਾ ਨਹੀਂ, ਅਸੀਂ ਤਾਂ ਆਪਦੇ ਢਿੱਡ ਦੇ ਲਈ ਆ, ਅਸੀਂ ਆਪਣੇ ਲਈ ਸਕੇ ਆ, ਜਾਂ ਆਪਾਂ ਇਹਦਾ ਦਰਖਤਾਂ ਦਾ ਕੋਈ ਕਸੂਰ ਕੱਢ ਦਈਏ, ਜਾਂ ਅਸੀਂ ਇੰਨੇ ਜਾਂ ਕਹਿ ਦਈਏ ਕੋਈ, ਮੇਰਾ ਨਹੀਂ ਖਿਆਲ ਵੀ ਪੰਜਾਬ ਦੇ ਵਿੱਚ ਕੋਈ ਭੁੱਖਾ ਮਰਦਾ। ਹਾਂ, ਕਰਜ਼ੇ ਦੇ ਵਿੱਚ ਆ ਗਏ ਅਸੀਂ, ਅਸੀਂ ਰੋਗ ਦੇ ਨਾਲ ਵੀ ਮੁੱਕ ਰਹੇ ਆ, ਇਹ ਗੱਲ ਸੱਚੀ ਆ। ਪਰ ਮੈਂ ਪੰਜਾਬ ਨੂੰ ਇੰਨਾ ਕੁ ਤਾਂ ਦਰਿਆ ਦਿਲ ਅੱਜ ਤੱਕ ਦੇਖਿਆ ਹੀ ਆ ਵੀ ਪੰਜਾਬ ਦੇ ਵਿੱਚ ਮੈਂ ਅੱਜ ਤੱਕ ਇਹ ਨਹੀਂ ਦੇਖਿਆ ਕਿ ਫਲਾਣੀ ਥਾਂ ਤੇ ਬੰਦਾ ਮਰਿਆ, ਉਹਨੂੰ ਰੋਟੀ ਨਹੀਂ ਸੀ ਮਿਲਦੀ। ਰੋਟੀ ਸਭ ਨੂੰ ਮਿਲਦੀ ਆ, ਪਰ ਪਤਾ ਨਹੀਂ ਕਾਹਲ ਕਿਹੜੀ ਗੱਲ ਦੀ ਆਪਣੇ ਅੰਦਰ। ਇਹ ਇਹਨਾਂ ਕਾਹਲਾਂ ਨੇ ਆਪਾਂ ਨੂੰ ਕਿਸ ਤਰੀਕੇ ਨਾਲ ਪੱਟਿਆ ਵੀ ਇਹ ਉਹ ਦਰਖਤ ਆ ਜਿਹੜੇ ਦਰਖਤ ਅੱਜ ਪੰਜਾਬ ਦੇ ਵਿੱਚ ਲੱਗਦੇ ਨਹੀਂ। ਅੱਜ ਵੇਲਾਂ ਲੱਗਦੀਆਂ ਪੰਜਾਬ ਦੇ ਵਿੱਚ ਫੁੱਲਾਂ ਵਾਲੀਆਂ ਜਾਂ ਸਫੈਦਾ ਲੱਗਦਾ। ਚਾਰੇ ਪਾਸੇ ਤੁਸੀਂ ਇੱਕ ਵਾਰੀ ਕੈਮਰਾ ਘੁਮਾ ਦਿਓ, ਜਿੰਨੇ ਕੁੱਲ ਦਰਖਤ ਦਿਸਦੇ ਆ, ਇਹਦੇ ਵਿੱਚ ਬਹੁ ਗਿਣਤੀ ਸਫੈਦਾ। ਸਫੈਦਾ ਪੰਜਾਬ ਦਾ ਪਾਣੀ ਪੀ ਗਿਆ। ਜਿਹੜੇ ਬਾਕੀ ਦਰਖਤ ਆ, ਜਿਹੜੇ ਕਿ ਚਿਰਾਂ ਪੁਰਾਣੇ ਲੱਗੇ, ਜਿਹੜੇ ਕਿ ਦਹਾਕਿਆਂ ਪੁਰਾਣੇ ਲੱਗੇ ਆ, ਉਹਨਾਂ ਦਾ ਅਸੀਂ ਆਹ ਕਾਂਡ ਕਰਤਾ। ਤੇ ਜੇ ਆਪਾਂ ਕਿਸੇ ਨੂੰ ਗੱਲ ਕਹਿੰਦੇ ਆ ਤੇ ਉਹ ਭਾਈ ਗਲ ਨੂੰ ਪੈਂਦਾ। ਸੋ ਪੰਜਾਬੀ ਇਸ ਗੱਲ ਨੂੰ ਸਮਝਣਾ ਤਾਂ ਕੀ ਆ, ਜੇਕਰ ਕੋਈ ਗੱਲ ਕਹੂਗਾ, ਟਿੱਪਣੀ ਵੀ ਕਰੂਗਾ, ਤਾਂ ਉੱਥੇ ਡੌਂਡੀ ਪਿੱਟਣ ਲੱਗ ਜਾਂਦੇ ਆ ਵੀ ਭਾਈ ਇਹ ਕੀ ਕਰੀਏ, ਐਦਾਂ ਹਨ। ਮੈਨੂੰ ਹਮੇਸ਼ਾ ਇਸ ਗੱਲ ਤੇ ਦੁੱਖ ਰਹਿੰਦਾ ਵੀ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਕਿਸੇ ਨੇ ਅੱਜ ਤੱਕ ਇੱਕ ਵਾਰ ਨਹੀਂ ਕਿਹਾ ਵੀ ਤੁਸੀਂ ਨਾੜ ਨੂੰ ਤੇ ਪਰਾਲੀ ਨੂੰ ਨਹੀਂ ਅੱਗ ਲਾਉਣੀ। ਜੇ ਅੱਜ ਮੋਟਰਾਂ ਦੇ ਬਿੱਲ ਹੋਣ ਤਾਂ ਧਰਤੀ ਦੀ ਹਿੱਕ ਠਾਰਨ ਦੇ ਨਾਂ ਦੇ ਉੱਤੇ ਮਹੀਨਾ ਪਹਿਲਾਂ ਹੀ ਆਪਾਂ ਛੱਪੜ ਨਾ ਬਣਾਉਣ ਲੱਗ ਜਾਈਏ। ਪਰ ਸਾਡੇ ਕੋਲ ਇਹ ਕਿ ਮੋਟਰ ਚਲੋ ਸੁੱਚ ਛੱਡੀ ਸੌਂ ਜਾਂਦੇ ਆ। ਮੇਰੀ ਬੇਨਤੀ ਹੈ ਸਰਕਾਰਾਂ ਨੂੰ ਵੀ ਭਾਈ ਜਿਹਦੇ ਕੋਲੇ 5 ਕਿੱਲੇ ਜਾਂ 10 ਕਿੱਲੇ, ਇੱਕ ਸੂਚੀ ਬਣਾ ਲਈ ਜਾਵੇ ਜਾਂ ਇੱਕ ਨਿਯਮ ਲਾਗੂ ਕਰ ਦਿੱਤਾ ਜਾਵੇ ਵੀ ਜਿਹਦੇ ਕੋਲੇ 10 ਏਕੜ ਜ਼ਮੀਨ ਆ, ਜਿਹਦੇ ਕੋਲੇ 5 ਏਕੜ ਜ਼ਮੀਨ ਆ, ਉਸ ਤੋਂ ਵੱਧ, 5 ਏਕੜ ਤੋਂ ਵੱਧ ਵਾਲਿਆਂ ਦੇ ਕੋਲੋਂ ਇੰਨਾ ਬਿੱਲ ਲਿਆ ਜਾਊਗਾ, 10 ਏਕੜ ਤੋਂ ਵੱਧ ਵਾਲਿਆਂ ਦੇ ਕੋਲੋਂ ਇੰਨਾ ਲਿਆ ਜਾਊਗਾ। ਕਿਸਾਨੀ ਨੂੰ ਸਮਝਣਾ ਚਾਹੀਦਾ। ਮੇਰੇ ਵਰਗਾ ਤਾਂ ਬੰਦਾ ਮੋਟਰ ਛੱਡ ਕੇ ਸੌਂ ਜਾਂਦਾ। ਜੇਕਰ ਆਪਾਂ ਗੱਲ ਕਰਾਂਗੇ ਫਿਰ ਕਹਿੰਦੇ ਲੈ ਹੁਣ ਤੁਸੀਂ ਗੱਦਾਰ ਹੋ ਗਏ। ਆਹ ਗੱਲ ਮੈਂ ਕਰਦਾ, ਮੈਂ ਕਈਆਂ ਨੂੰ ਅੱਜ ਗੱਦਾਰ ਵੀ ਲੱਗਣਾ। ਕਈਆਂ ਨੇ ਇਹ ਗੱਲ ਕਹਿਣਾ, ਲੈ ਤੁਸੀਂ ਏਸੀਆਂ 'ਚ ਬਹਿਣ ਵਾਲੇ, ਕਿਉਂਕਿ ਆਪਾਂ ਨੂੰ ਨਗੋਚਾਂ ਆਉਂਦੀਆਂ। ਪਰ ਆਹ ਦੇਖ ਲਓ ਜੀ, ਇਹ ਤੁਹਾਡੇ ਸਾਹਮਣੇ ਆ, ਮੈਂ ਤਾਂ ਲਾਈ ਨਹੀਂ ਅੱਗ ਤੇ ਨਾ ਮੇਰੇ ਕੋਲ ਇੱਥੇ ਬੁਝਾਉਣ ਦਾ ਕੋਈ ਸਾਧਨ ਸੀਗਾ, ਪਰ ਇਹ ਪੂਰੇ ਪੰਜਾਬ 'ਚ ਲੱਗੀ ਆ ਤੇ ਪੰਜਾਬੀਆਂ ਨੇ ਲਾਈ ਆ ਤੇ ਇਹ ਕੋਈ ਡਰੋਨ ਨਹੀਂ ਡਿੱਗਿਆ ਇੱਥੇ। ਇਹ ਆਪਾਂ ਆਪਦੀ ਅਕਲ ਦਾ ਡਰੋਨ ਸੁੱਟਿਆ। ਸਾਨੂੰ ਕਾਹਲ ਬਹੁਤ ਸੀ, ਅਸੀਂ ਵਾਹਣ ਵਿਹਲਾ ਕਰਨਾ ਸੀ, ਅਸੀਂ ਛੇਤੀ ਛੇਤੀ ਪਾਣੀ ਲਾਉਣਾ ਸੀ, ਵਾਹ ਕੇ ਰੱਖ ਦਿੱਤਾ। ਇਹਨੂੰ ਕੱਦੂ ਵੀ ਕੀਤਾ ਜਾਣਾ, ਚਲੋ ਉਹ ਤਾਂ ਫਸਲਾਂ ਬੀਜਣੀਆਂ ਜਦੋਂ ਸਾਨੂੰ ਜੋ MSP ਮਿਲਦੀ ਆ, ਪਰ ਇੰਨਾ ਅਸੀਂ ਕਿਹੜੀ ਥਾਂ ਤੇ ਕੋਈ ਐਡਾ ਕੋਈ ਸਮਾਜ ਸੇਵੀ ਕੰਮ ਕਰਨਾ ਸੀ ਵੀ ਛੇਤੀ ਛੇਤੀ ਵਾਹਣ ਵਿਹਲਾ ਕਰਕੇ ਤੇ ਭਾਈ ਧਰਤੀ ਤੇ। ਮੈਂ ਇੱਕ ਦਿਨ ਗੱਲ ਕੀਤੀ ਕਿਸੇ ਕਿਸਾਨ ਦੇ ਨਾਲ, ਉਹ ਕਹਿੰਦਾ ਬਾਈ ਜੀ ਅਸੀਂ ਇਹ ਪਹਿਲਾਂ ਅੱਗ ਲਾਉਣੀ ਸਾਡੀ ਮਜਬੂਰੀ ਆ। ਮੈਂ ਕਿਹਾ ਫਿਰ ਪਾਣੀ ਲਾਉਣੇ? ਕਹਿੰਦੇ ਧਰਤੀ ਦੀ ਹਿੱਕ ਠਾਰਨੀ। ਮੈਂ ਕਿਹਾ ਮਚਾਈ ਕਿਉਂ ਸੀ ਹਿੱਕ?
ਪਹਿਲਾਂ ਹਿੱਕ ਮਚਾ ਲਈ, ਫਿਰ ਹਿੱਕ ਠਾਰਤੀ, ਫਿਰ ਆਪਾਂ ਵਾਹਣ ਵਿਹਲਾ ਛੱਡਤਾ, ਫਿਰ ਆਪਾਂ ਮਹੀਨੇ ਬਾਅਦ ਬਿਜਾਈ ਕਰਨੀ, ਝੋਨਾ ਲਾਉਣਾ ਹੈਗਾ। ਸੋ ਆਜੋ ਆਪਾਂ ਇਹਨਾਂ ਗੱਲਾਂ ਨੂੰ ਸਮਝੀਏ। ਇਹ ਪੰਜਾਬ ਸਾਡਾ ਹੈ। ਇਹ ਪੰਜਾਬ ਜੇ ਸਰਕਾਰਾਂ ਮਾੜੀਆਂ ਹਨ, ਜੇ ਸਿਆਸੀ ਪਾਰਟੀਆਂ ਦੇ ਲੋਕ ਮਾੜੇ ਹਨ, ਤਾਂ ਬਾਹਲੇ ਚੰਗੇ ਅਸੀਂ ਵੀ ਨਹੀਂ। ਐਵੇਂ ਨਾ ਡੌਂਡੀ ਪਿੱਟੀ ਜਾਇਆ ਕਰੀਏ ਵੀ ਅਸੀਂ ਬੜੇ ਚੰਗੇ ਹਾਂ। ਹਰ ਬੰਦੇ ਨੂੰ ਸੋਚਣ ਵਿਚਾਰਨ ਦੀ ਲੋੜ ਆ ਕਿ ਮੈਂ ਕਿੰਨਾ ਕੁ ਚੰਗਾ ਹਾਂ। ਅਸੀਂ ਬਾਹਲੇ ਚੰਗੇ ਲੋਕ ਨਹੀਂ ਆ। ਕੱਲਾ ਕੱਲਾ ਬੰਦਾ ਜਿੰਨਾ ਚਿਰ ਆਪਣੀ ਗਲਤੀ ਨਹੀਂ ਮੰਨੂਗਾ, ਓਨੀ ਦੇਰ ਤੱਕ ਉਹ ਸਹੀ ਪਾਸੇ ਨੂੰ ਪੈਰ ਨਹੀਂ ਪੱਟ ਸਕਦਾ। ਸੋ ਆਜੋ ਆਪਾਂ ਆਪਣੀਆਂ ਗੱਲਾਂ ਨੂੰ ਸਮਝੀਏ, ਅਸੀਂ ਹਾਂ ਕਾਹਦੇ ਜੋਗੇ, ਅਸੀਂ ਕਰ ਕੀ ਰਹੇ ਹਾਂ, ਸਾਡੇ ਜ਼ਿੰਮੇ ਕਿਹੜੇ ਆ, ਸਾਡੀਆਂ ਜ਼ਿੰਮੇਵਾਰੀਆਂ ਕਿਹੜੀਆਂ। ਅਸੀਂ ਹੱਕਾਂ ਲਈ ਲੜੀਏ, ਪਰ ਜ਼ਿੰਮੇਵਾਰੀਆਂ ਦਾ ਪਾਲਣ ਵੀ ਕਰੀਏ। ਤੇ ਆ ਬਾਬੇ ਨਾਨਕ ਦੇ ਦਰਖਤ ਆ ਜਿਹੜੇ, ਬਾਬੇ ਨਾਨਕ ਦੇ ਦਰਖਤ ਆ ਇਹ, ਇਹ ਕੁਦਰਤ ਆ ਜਿਹੜੀ, ਬਨਸਪਤੀ ਆ ਜਿਹੜੀ, ਇਹਦੇ ਵਿੱਚ ਕੁਦਰਤ ਦਾ ਵਾਸ ਹੈਗਾ। ਇਹ ਧਰਤੀ ਬਾਬੇ ਨਾਨਕ ਦੀ ਆ। ਇਹ ਜੀਵ ਜੰਤੂ ਆ ਜਿਹੜੇ, ਉਹ ਕੁਦਰਤ ਦਾ ਵਰਤਾਰੇ ਦਾ ਪ੍ਰਤੀਕ ਆ। ਇਹਦੇ ਅਸੀਂ ਕਾਤਲ ਆ ਤੇ ਭਾਲਦੇ ਅਸੀਂ ਖੁਸ਼ੀਆਂ, ਇਹ ਗੱਲ ਸੰਭਵ ਨਹੀਂ ਹੈਗੀ। ਸੋ ਆਜੋ ਭਾਈ, ਥੋੜਾ ਜਿਹਾ ਤੀਲੀ ਨੂੰ ਜਿਹੜੀ ਲਾਉਣ ਤੋਂ ਪਹਿਲਾਂ, ਆ ਪਰਾਲੀ ਨੂੰ ਲਾਉਣ ਤੋਂ ਪਹਿਲਾਂ, ਨਾੜ ਨੂੰ ਲਾਉਣ ਤੋਂ ਪਹਿਲਾਂ ਮਾੜਾ ਮੋਟਾ ਸੋਚਿਆ ਕਰੀਏ। ਸਰਕਾਰਾਂ ਸਾਰੇ ਕਿਸਾਨਾਂ ਦੇ ਉੱਤੇ ਥੋੜੀ ਜਿਹੀ ਸਵੱਲੀ ਨਜ਼ਰ ਕਰਨ, ਮਜ਼ਦੂਰ ਤੇ ਕਿਸਾਨ ਦੀ ਏਕਤਾ ਜ਼ਿੰਦਾਬਾਦ ਰਵੇ ਤੇ ਆਪਾਂ ਥੋੜਾ ਜਿਹਾ ਆਪਦੇ ਫਰਜ਼ ਵੀ ਨਿਭਾਈਏ। ਪਤਾ ਨਹੀਂ ਸਾਨੂੰ ਕਾਹਦੀ ਕਾਹਲ ਪਈ ਆ। ਜਦੋਂ ਸਾਂਝੇ ਪਰਿਵਾਰ ਹੁੰਦੇ ਸੀ, ਉਦੋਂ ਨਾ ਅੱਜ ਵਾਲੀਆਂ ਗੱਲਾਂ ਹੁੰਦੀਆਂ ਸੀ, ਨਾ ਇੰਨੀ ਅੱਗ ਹੁੰਦੀ ਸੀ। ਹੁਣ ਕਹਿਰੇ ਪਰਿਵਾਰ ਆ, ਜ਼ਮੀਨਾਂ ਵੀ ਛੋਟੀਆਂ ਹੋ ਗਈਆਂ ਤੇ ਕਾਹਲ ਵੀ ਬਹੁਤ ਆ ਤੇ ਅੱਗ ਵੀ ਬਹੁਤ ਆ। ਪਤਾ ਨਹੀਂ ਚੱਲੀ ਕੀ ਜਾਂਦਾ ਜੀ।